ਗੁਰੂ ਪਿਆਰਿਓ, ਦੁਨੀਆ ਦੇ ਵਿੱਚ ਕੁਝ ਇਹੋ ਜਿਹੇ ਲੋਕ ਆ ਜਿਨ੍ਹਾਂ ਦੇ ਅੰਦਰ ਦਇਆ ਜਾਂ ਤਰਸ ਦੀ ਭਾਵਨਾ ਬਿਲਕੁਲ ਵੀ ਨਹੀਂ ਹੁੰਦੀ। ਪਰ ਦੁਨੀਆ ਦੇ ਵਿੱਚ ਕੁਝ ਇਹੋ ਜਿਹੇ ਪੰਛੀ ਹੁੰਦੇ ਆ ਜਿਨ੍ਹਾਂ ਦੇ ਅੰਦਰ ਮਨੁੱਖ ਵਾਲੇ ਗੁਣ ਹੁੰਦੇ ਆ। ਕਈ ਬੰਦੇ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦੀਆਂ ਕਰਤੂਤਾਂ ਪਸ਼ੂ ਵਰਗੀਆਂ ਹੁੰਦੀਆਂ ਨੇ, ਜਿਨ੍ਹਾਂ ਨੂੰ ਬਾਣੀ ਵਿੱਚ ਕਰਤੂਤ ਪਸ਼ੂ ਕੀ ਮਾਨਸ ਜਾਤ ਲਿਖਿਆ। ਜਾਨਵਰਾਂ ਤੋਂ, ਪੰਛੀਆਂ ਤੋਂ ਕਈ ਵਾਰ ਬੰਦੇ ਨੂੰ ਬੜੀ ਸਿੱਖਣ ਦੀ ਲੋੜ ਆ। ਅੱਜ ਦਾ ਮਨੁੱਖ ਦਾ ਜਿਹੜਾ ਜੀਵਨ ਦਾ ਪੱਧਰ ਆ, ਉਹ ਡਿੱਗਦਾ ਜਾ ਰਿਹਾ। ਤਾਂ ਆਓ ਇਹਨੂੰ ਆਪਾਂ ਇੱਕ ਕਬੂਤਰ ਤੇ ਕਬੂਤਰੀ ਦੀ ਕਹਾਣੀ ਦੁਆਰਾ ਸਮਝਦੇ ਹਾਂ ਕਿ ਪੰਛੀਆਂ ਤੋਂ ਵੀ ਸਿੱਖਿਆ ਜਾ ਸਕਦਾ ਤੇ ਜ਼ਿੰਦਗੀ ਬੰਦੇ ਦੀ ਕਿੱਦਾਂ ਦੀ ਹੋਣੀ ਚਾਹੀਦੀ ਆ। ਇੱਕ ਜੰਗਲ ਦੇ ਵਿੱਚ ਕਬੂਤਰ ਤੇ ਕਬੂਤਰੀ ਦਾ ਜੋੜਾ ਰਹਿੰਦਾ ਸੀ। ਉਹਨਾਂ ਦੋਨਾਂ ਦਾ ਆਪਸ ਵਿੱਚ ਬਹੁਤ ਪਿਆਰ ਸੀ। ਇੱਕ ਦਿਨ ਅਚਨਚੇਤ ਇਹੋ ਜਿਹੀ ਘਟਨਾ ਵਾਪਰੀ, ਜੰਗਲ ਦੇ ਵਿੱਚ ਕੋਈ ਸ਼ਿਕਾਰੀ ਆਇਆ। ਸਰਦੀ ਦਾ ਮੌਸਮ ਸੀ। ਉਹਨੇ ਆਪਣਾ ਜਾਲ ਵਿਛਾਇਆ। ਕਬੂਤਰੀ ਜਦੋਂ ਜੰਗਲ ਦੇ ਵਿੱਚ ਦਾਣਾ ਚੁਗਣ ਗਈ ਆ, ਉਹਦੇ ਜਾਲ ਵਿੱਚ ਫਸ ਗਈ ਆ। ਉਹਨੇ ਉਹਨੂੰ ਫੜ ਕੇ ਤੇ ਆਪਣੇ ਪਿੰਜਰੇ ਵਿੱਚ ਕੈਦ ਕਰ ਲਿਆ। ਉਧਰੋਂ ਕਾਲੀਆਂ ਘਟਾਵਾਂ ਚੜ੍ਹ ਆਈਆਂ, ਬਹੁਤ ਬੱਦਲ ਆ ਗਏ, ਤੇਜ਼ ਹਵਾ ਠੰਡੀ ਠੰਡੀ ਵਗਣ ਲੱਗੀ ਤੇ ਉਹ ਜਿਹੜਾ ਸ਼ਿਕਾਰੀ ਸੀ ਕਈ ਦਿਨਾਂ ਦਾ ਭੁੱਖਾ ਸੀਗਾ, ਇਸ ਕਰਕੇ ਉਹਨੂੰ ਕਾਂਬਾ ਲੱਗਣਾ ਸ਼ੁਰੂ ਹੋ ਗਿਆ। ਉਹਨੇ ਹਵਾ ਤੋਂ ਬਚਣ ਵਾਸਤੇ ਇੱਕ ਦਰਖਤ ਦਾ ਆਸਰਾ ਲਿਆ, ਪਰ ਇਹ ਉਸੇ ਦਰਖਤ ਦਾ ਆਸਰਾ ਲਿਆ ਉਹਨੇ ਜਿਹਦੇ ਉੱਪਰ ਕਬੂਤਰ ਤੇ ਕਬੂਤਰੀ ਰਹਿੰਦੇ ਸੀ। ਉਧਰੋਂ ਕਬੂਤਰ ਆਪਣੀ ਜਿਹੜੀ ਪਤਨੀ ਆ ਉਹਨੂੰ ਉਡੀਕਣ ਲੱਗਾ, ਕਬੂਤਰੀ ਨੂੰ, ਕਿ ਅਜੇ ਤੱਕ ਕਿਉਂ ਨਹੀਂ ਆਈ ਉਹ ਵਾਪਸ। ਉਹਨੂੰ ਨਹੀਂ ਸੀ ਪਤਾ ਕਿ ਉਹਨੂੰ ਤਾਂ ਪਿੰਜਰੇ ਵਿੱਚ ਕੈਦ ਕਰ ਲਿਆ ਗਿਆ ਤੇ ਉਸੇ ਦਰਖਤ ਦੇ ਹੇਠਾਂ ਸ਼ਿਕਾਰੀ ਉਹਨੂੰ ਫੜ ਕੇ ਬੈਠਾ ਵਾ। ਤੇ ਉਹ ਜਿਹੜਾ ਸ਼ਿਕਾਰੀ ਆ ਥਰ ਥਰ ਕੰਬ ਰਿਹਾ, ਉਹਨੂੰ ਕਾਂਬਾ ਲੱਗ ਰਿਹਾ ਕਿਉਂਕਿ ਸਰਦੀ ਦਾ ਮੌਸਮ ਆ। ਕਬੂਤਰ ਫਿਕਰਾਂ ਦੇ ਵਿੱਚ ਪਿਆ ਹੋਇਆ ਕਿ ਕਾਲੀਆਂ ਘਟਾਵਾਂ ਚੜ੍ਹ ਆਈਆਂ ਨੇ, ਬੱਦਲ ਵੀ ਹੋ ਗਏ ਆ, ਤੇਜ਼ ਹਵਾ ਵੀ ਵਗ ਰਹੀ ਆ, ਇਹ ਵਰਖਾ ਦਾ ਮੌਸਮ ਵੀ ਬਣ ਰਿਹਾ, ਕਬੂਤਰੀ ਅਜੇ ਤੱਕ ਨਹੀਂ ਆਈ। ਉਹਦੇ ਫਿਕਰਾਂ ਵਿੱਚ ਪਿਆ ਹੋਇਆ। ਉਹਦੇ ਥੱਲੇ ਜਿਹੜੀ ਕਬੂਤਰੀ ਪਿੰਜਰੇ ਵਿੱਚ ਬੰਦ ਆ, ਉਹ ਵੀ ਕੁਝ ਨਾ ਕੁਝ ਸੋਚ ਰਹੀ ਹੈ ਇੱਦਾਂ ਦਾ। ਜਦੋਂ ਹੁਣ ਕਬੂਤਰ ਉਡੀਕ ਰਿਹਾ ਵਾਰ-ਵਾਰ, ਪਰ ਉਹ ਕਬੂਤਰੀ ਉਹਦੀ ਪਤਨੀ ਆ ਨਹੀਂ ਰਹੀ। ਫਿਰ ਉਹ ਸੋਚਣ ਲੱਗਾ ਮਨ ਦੇ ਵਿੱਚ, ਕਹਿੰਦਾ ਕਿ ਇਸਤਰੀਆਂ ਬਿਨਾਂ ਘਰ ਨਹੀਂ ਹੁੰਦੇ। ਉਹ ਕਰਮਾਂ ਵਾਲਾ ਬੰਦਾ ਹੁੰਦਾ ਜਿਹਦੀ ਪਤਨੀ ਪਤੀ ਬਰਤਾ ਹੁੰਦੀ ਆ, ਜੋ ਆਪਣੇ ਪਤੀ ਨੂੰ ਪਿਆਰ ਕਰਦੀ ਆ। ਫੇਰ ਕਬੂਤਰ ਮਨ ਦੇ ਵਿੱਚ ਸੋਚਣ ਲੱਗਾ, ਕਹਿੰਦਾ ਦੇਖੋ ਜਦੋਂ ਬੰਦਾ ਇਸਤਰੀ ਤੋਂ ਵਿਹੂਣਾ ਹੁੰਦਾ, ਇਸਤਰੀ ਹੀਣਾ ਹੁੰਦਾ, ਉਦੋਂ ਤਾਂ ਉਹ ਇਸਤਰੀ ਦੀ ਇੱਛਾ ਕਰਦਾ, ਪਰ ਜਦੋਂ ਕੋਈ ਵੀ ਇਸਤਰੀ ਵਿਆਹ ਕੇ ਆਪਣਾ ਘਰ ਛੱਡ ਕੇ ਉਹਦੇ ਕੋਲ ਆਉਂਦੀ ਆ, ਉਦੋਂ ਉਹਦੀ ਉਹ ਕਦਰ ਨਹੀਂ ਕਰਦਾ। ਇਸਤਰੀਆਂ ਤੋਂ ਬਿਨਾਂ ਘਰ ਨਹੀਂ ਬਣਦੇ। ਫੇਰ ਆਪਣੀ ਪਤਨੀ ਨੂੰ ਯਾਦ ਕਰਦਾ ਹੋਇਆ ਕਬੂਤਰ ਕਹਿਣ ਲੱਗਾ, ਕਿ ਇਨਸਾਨ ਕਦੇ ਆਪਣੀ ਪਤਨੀ ਦਾ ਕਰਜ਼ਾ ਉਤਾਰ ਨਹੀਂ ਸਕਦਾ, ਕੋਈ ਵੀ ਦੁਨੀਆ ਦਾ ਪਤੀ, ਕਿਉਂਕਿ ਉਹ ਆਪਣਾ ਘਰ-ਬਾਰ ਛੱਡ ਕੇ ਸਾਡੇ ਕੋਲ ਆਉਂਦੀ ਆ, ਵਿਆਹੀ ਜਾਂਦੀ ਆ, ਸਾਡੀ ਸੇਵਾ ਕਰਦੀ ਆ, ਤੇ ਇੰਨਾ ਹੀ ਨਹੀਂ ਤੇ ਉਹ ਸਾਡੇ ਲਈ ਸੰਤਾਨ ਵੀ ਪੈਦਾ ਕਰਦੀ, ਸਾਡੀ ਵੰਸ਼ ਨੂੰ ਵੀ ਅੱਗੇ ਵਧਾਉਂਦੀ ਆ, ਆਪ ਦੁੱਖ ਸਹਿੰਦੀ ਆ, ਬਹੁਤ ਕੁਝ ਸਾਡੇ ਲਈ ਕਰਦੀ ਆ। ਪਰ ਉਹ ਲੋਕ ਜਿਹੜੇ ਇਸਤਰੀ ਦੀ ਕਦਰ ਨਹੀਂ ਕਰਦੇ, ਉਹਨਾਂ ਦੇ ਜੀਵਨ ਤੇ ਲਾਹਨਤ ਆ, ਉਹਨਾਂ ਦੇ ਜੀਵਨ ਨੂੰ ਧ੍ਰਿਗ ਕਿਹਾ। ਇਸ ਤਰ੍ਹਾਂ ਕਬੂਤਰ ਸੋਚੀ ਜਾਂਦਾ ਕਿ ਇਹ ਪਤੀਵਰਤਾ ਔਰਤ ਦਾ, ਚੰਗੀ ਇਸਤਰੀ ਦਾ ਕਰਜ਼ਾ ਸਾਰੀ ਜ਼ਿੰਦਗੀ ਨਹੀਂ ਲਹਿ ਸਕਦਾ, ਜੋ ਪੂਰਾ ਜੀਵਨ ਹੀ ਸਮਰਪਿਤ ਕਰ ਦਿੰਦੀ ਹੈ। ਕਿਉਂਕਿ ਸਵੇਰੇ ਉੱਠਣਾ, ਆਪ ਚੀਜ਼ਾਂ ਬਾਅਦ ਵਿੱਚ ਖਾਣੀਆਂ, ਪਹਿਲਾਂ ਖਾਣ ਲਈ ਆਪਣੇ ਬੱਚਿਆਂ ਨੂੰ ਦੇਣੀਆਂ, ਇਹ ਇੱਕ ਔਰਤ ਹੀ ਕਰ ਸਕਦੀ ਆ। ਉਹ ਮਾਂ ਦੇ ਰੂਪ ਦੇ ਵਿੱਚ, ਪਤਨੀ ਦੇ ਰੂਪ ਵਿੱਚ ਸਾਡੀ ਸੇਵਾ ਕਰਨ ਆਉਂਦੀ ਆ, ਆਪਣਾ ਘਰ-ਬਾਰ ਛੱਡ ਦਿੰਦੀ ਆ। ਐਵੇਂ ਫਿਰ ਵਾਰ-ਵਾਰ ਜਦੋਂ ਕਬੂਤਰ ਸੋਚ ਰਿਹਾ, ਯਾਦ ਕਰ ਰਿਹਾ ਕਿ ਉਹਦੀ ਜਿਹੜੀ ਪਤਨੀ ਆ, ਕਬੂਤਰੀ ਆ, ਕਿਸੇ ਜਾਲ ਵਿੱਚ ਫਸ ਗਈ ਹੋਣੀ ਆ, ਤਾਂ ਹੀ ਹਜੇ ਤੱਕ ਨਹੀਂ ਆਈ। ਕਬੂਤਰ ਫਿਰ ਆਪਣੀ ਕਬੂਤਰੀ ਨੂੰ ਆਵਾਜ਼ਾਂ ਮਾਰਦਾ ਉੱਚੀ ਉੱਚੀ, ਪਰ ਉਹ ਤਾਂ ਉਹ ਸ਼ਿਕਾਰੀ ਕੋਲ ਪਿੰਜਰੇ ਦੇ ਵਿੱਚ ਬੰਦ ਕੀਤੀ ਹੋਈ ਆ। ਉਹਨੂੰ ਜਦੋਂ ਆਵਾਜ਼ਾਂ ਸੁਣੀਆਂ, ਫਿਰ ਉਹਨੇ ਆਵਾਜ਼ ਦਿੱਤੀ, ਕਹਿਣ ਲੱਗੀ, ਜਿਹੜੇ ਦਰਖਤ ਤੇ ਆਪਾਂ ਰਹਿੰਦੇ ਸੀ ਉਹਦੇ ਥੱਲੇ ਹੀ ਮੈਂ ਪਿੰਜਰੇ ਵਿੱਚ ਬੰਦ ਆ, ਇਹ ਸ਼ਿਕਾਰੀ ਨੇ ਮੈਨੂੰ ਬੰਦ ਕੀਤਾ ਹੋਇਆ, ਪਰ ਤੂੰ ਇਹਦੇ ਬਾਰੇ ਮਾੜਾ ਨਹੀਂ ਸੋਚਣਾ, ਕਿਉਂਕਿ ਇਹ ਸਾਡੇ ਘਰ ਵਿੱਚ ਚੱਲ ਕੇ ਆਇਆ ਮਹਿਮਾਨ ਆ ਇੱਕ, ਤੈਨੂੰ ਇਹਦੀ ਸੇਵਾ ਕਰਨੀ ਚਾਹੀਦੀ ਆ। ਜੇ ਮੈਂ ਅੱਜ ਬੰਧਨਾਂ ਵਿੱਚ ਆਂ, ਜਾਲ ਵਿੱਚ ਆਂ, ਇਹ ਮੇਰੇ ਕਿਸੇ ਕਰਮ ਦੀ ਕੀਤੀ ਹੋਈ ਸਜ਼ਾ ਮੈਨੂੰ ਮਿਲੀ ਆ। ਕਿਉਂਕਿ ਜਦੋਂ ਵੀ ਬੰਦੇ ਤੇ ਮਾੜਾ ਸਮਾਂ ਆਉਂਦਾ, ਉਹਨੂੰ ਇਹਦਾ ਦੋਸ਼ ਕਿਸੇ ਦੂਜੇ ਨੂੰ ਨਹੀਂ ਦੇਣਾ ਚਾਹੀਦਾ, ਇਹ ਉਹਦੇ ਆਪਣੇ ਕਰਮਾਂ ਦੀ ਸਜ਼ਾ ਮਿਲਦੀ ਆ ਹਰ ਬੰਦੇ ਨੂੰ। ਮੈਂ ਕਿਸੇ ਦਾ ਮਾੜਾ ਕੀਤਾ ਹੋਣਾ ਪਿਛਲੇ ਜਨਮ ਦੇ ਵਿੱਚ, ਜੋ ਅੱਜ ਮੈਨੂੰ ਇਹ ਬੰਧਨਾਂ ਵਿੱਚ ਪੈਣਾ ਪਿਆ। ਹੁਣ ਤੂੰ ਇੱਦਾਂ ਕਰ, ਸਭ ਕੁਝ ਭੁਲਾ ਕੇ ਇਹ ਮਹਿਮਾਨ ਜਿਹੜਾ ਘਰ ਵਿੱਚ ਆਇਆ ਇਹਦੀ ਸੇਵਾ ਵਿੱਚ ਲੱਗ ਜਾ, ਇਹ ਥਰ ਥਰ ਕੰਬ ਰਿਹਾ। ਕਬੂਤਰ ਫਿਰ ਉੱਡ ਕੇ ਜਦੋਂ ਹੇਠਾਂ ਆਇਆ, ਉਹਨੇ ਉਹ ਸ਼ਿਕਾਰੀ ਨੂੰ ਆਖਿਆ, ਤੁਸੀਂ ਭਾਵੇਂ ਮੇਰੀ ਪਤਨੀ ਨੂੰ ਕੈਦ ਵਿੱਚ ਰੱਖਿਆ ਹੋਇਆ, ਪਰ ਤੁਸੀਂ ਹੋ ਸਾਡੇ ਮਹਿਮਾਨ, ਮੈਂ ਦੱਸੋ ਤੁਹਾਡੀ ਕੀ ਸੇਵਾ ਕਰ ਸਕਦਾ? ਉਹ ਬੜਾ ਹੈਰਾਨ ਹੋਇਆ ਸ਼ਿਕਾਰੀ, ਕਹਿੰਦਾ ਕਿ ਸੀਤ ਹਵਾ, ਠੰਡੀ ਠੰਡੀ ਹਵਾ ਵਗ ਰਹੀ ਆ, ਜੇ ਤੂੰ ਮੇਰੀ ਮਦਦ ਕਰਨੀ ਚਾਹੁੰਦਾ ਤਾਂ ਮੇਰੇ ਹੱਥ ਪੈਰ ਬੜੇ ਕੰਬ ਰਹੇ ਆ, ਕਿਰਪਾ ਕਰ ਕਿ ਕਿਵੇਂ ਨਾ ਕਿਵੇਂ ਮੈਨੂੰ ਅੱਗ ਦਾ ਸੇਕ ਮਿਲ ਜਾਵੇ ਤੇ ਮੈਨੂੰ ਰਾਹਤ ਮਿਲੇ ਸਰਦੀ ਤੋਂ। ਉਸ ਵਕਤ ਕਬੂਤਰ ਉੱਡਿਆ, ਉਹਨੇ ਕਿਵੇਂ ਨਾ ਕਿਵੇਂ ਇੰਨੀ ਮੁਸ਼ਕਲ ਦੀ ਘੜੀ ਵਿੱਚ ਜਾ ਕੇ ਥੋੜ੍ਹੀ ਜਿਹੀ ਅੱਗ ਲਿਆਂਦੀ ਤੇ ਸੁੱਕੇ ਘਾਹ ਦੇ ਉੱਪਰ ਪਾ ਦਿੱਤੀ। ਜਦੋਂ ਸੁੱਕੇ ਘਾਹ ਦੇ ਉੱਪਰ ਅੱਗ ਦਾ ਉਹ ਭਾਂਬੜ ਮੱਚੇ, ਅੱਗ ਬਲੀ, ਕਬੂਤਰ ਕਹਿਣ ਲੱਗਾ, ਤੁਸੀਂ ਹੁਣ ਆਪਣੇ ਹੱਥ ਤੇ ਪੈਰ ਸੇਕ ਲਓ, ਤੁਹਾਡੇ ਸਰੀਰ ਨੂੰ ਹੁਣ ਜਿਹੜੀ ਆ ਸਰਦੀ ਤੋਂ ਰਾਹਤ ਮਿਲੂਗੀ।
ਸ਼ਿਕਾਰੀ ਨੇ ਇਦਾਂ ਹੀ ਕੀਤਾ। ਕਬੂਤਰ ਨੇ ਕਿਹਾ, ਮੈਂ ਹੋਰ ਤੁਹਾਡੀ ਕੀ ਸੇਵਾ ਕਰ ਸਕਦਾ, ਤੁਸੀਂ ਸਾਡੇ ਮਹਿਮਾਨ ਹੋ। ਕਬੂਤਰੀ ਪਿੰਜਰੇ ਵਿੱਚ ਬੰਦ ਆ। ਉਹ ਸ਼ਿਕਾਰੀ ਨੇ ਉਹਨੂੰ ਆਜ਼ਾਦ ਨਹੀਂ ਕੀਤਾ, ਕਿਉਂਕਿ ਬੰਦੇ ਦਾ ਸੁਭਾਅ ਇੱਦਾਂ, ਬੰਦੇ ਵਿੱਚ ਦਇਆ ਅੱਜ ਕੱਲ੍ਹ ਜਿਹੜੀ ਆ ਘਟਦੀ ਜਾ ਰਹੀ ਆ, ਤਰਸ ਦੀ ਭਾਵਨਾ ਬੰਦੇ ਵਿੱਚ ਹੈ ਨਹੀਂ ਗੀ। ਕਬੂਤਰ ਸੋਚਣ ਲੱਗਾ, ਇਹ ਧਰਤੀ 'ਤੇ ਇਹੋ ਜਿਹੇ ਲੋਕ ਆ ਜਿਹੜੇ ਕਈਆਂ ਨੂੰ ਪ੍ਰਸ਼ਾਦਾ ਛਕਾਉਂਦੇ ਆ, ਆਏ ਮਹਿਮਾਨਾਂ ਦੀ ਸੇਵਾ ਕਰਦੇ ਆ, ਪਰ ਮੇਰੀ ਕਿਸਮਤ ਬੜੀ ਮਾੜੀ ਆ, ਮੇਰੇ ਘਰ ਵਿੱਚ ਕੋਈ ਮਹਿਮਾਨ ਆਇਆ ਚੱਲ ਕੇ, ਸਰਦੀ ਨਾਲ ਠਰੂ ਠਰੂ ਕਰਦਾ ਹੈ, ਪਰ ਹੁਣ ਮੈਂ ਉਹਦੀ ਭੁੱਖ ਵੀ ਸ਼ਾਂਤ ਨਹੀਂ ਕਰ ਸਕਦਾ। ਇਹ ਕੁਝ ਖਾ ਲਵੇ ਤੇ ਇਹਦੀ ਜਿਹੜੀ ਥੋੜ੍ਹੀ ਭੁੱਖ ਸ਼ਾਂਤ ਹੋ ਜਾਵੇਗੀ ਤੇ ਇਹਨੂੰ ਠੰਡ ਲੱਗਣੋਂ ਵੀ ਹਟ ਜਾਵੇਗੀ, ਕਿਉਂਕਿ ਉਹ ਸ਼ਿਕਾਰੀ ਦੇ ਹੱਥ ਅਜੇ ਵੀ ਕੰਬ ਰਹੇ ਆ। ਅੱਗ ਭਾਵੇਂ ਉਹ ਸੇਕੀ ਜਾਂਦਾ, ਸਭ ਕੁਝ ਹੋ ਰਿਹਾ, ਕਬੂਤਰ ਵੇਖ ਰਿਹਾ। ਕਹਿੰਦਾ, ਚਲੋ ਮੈਂ ਕਿੰਨਾ ਇਹ ਨਿਭਾਗਾ ਬੰਦਾ ਵਾਂ, ਇਹ ਆਏ ਮਹਿਮਾਨ ਦੀ ਮੈਂ ਇੰਨੀ ਵੀ ਸੇਵਾ ਨਹੀਂ ਕਰ ਸਕਦਾ ਕਿ ਇਹਨੂੰ ਮੈਂ ਕੁਝ ਲਿਆ ਕੇ ਦੇ ਦੇਵਾਂ, ਛਕਾ ਦੇਵਾਂ। ਪਰ ਹੁਣ ਕਬੂਤਰ ਸੋਚਣ ਲੱਗਾ ਕਿ ਚਲੋ ਮੈਂ ਇੰਨਾ ਕੁ ਕਰ ਲੈਂਦਾ, ਆਪਣਾ ਆਪ ਹੀ ਇਹਨੂੰ ਸਮਰਪਣ ਕਰ ਦਿੰਦਾ। ਕਿਉਂਕਿ ਜਿਹੜਾ ਕਬੂਤਰ ਸੀ ਉਹ ਸੋਚਦਾ ਸੀ ਕਿ ਮੈਂ ਇਹੋ ਜਿਹਾ ਪੰਛੀ ਹਾਂ ਜਿਹੜਾ ਆਪਣੀ ਭੁੱਖ ਵੀ ਸਹੀ ਤਰ੍ਹਾਂ ਨਹੀਂ ਮਿਟਾ ਸਕਦਾ, ਕਿਸੇ ਆਏ ਮਹਿਮਾਨ ਦੀ ਕਿੱਥੋਂ ਮੈਂ ਸੇਵਾ ਕਰ ਲੂੰਗਾ। ਉਹਨੇ ਆਪਣੇ ਆਪ ਨੂੰ ਕੋਸਿਆ, ਉਹ 'ਚ ਦਇਆ ਆ ਗਈ, ਇੰਨੀ ਦਇਆ ਆ ਗਈ, ਉਹਨੇ ਉਹ ਬਲਦੀ ਹੋਈ ਅੱਗ ਦੇ ਭਾਂਬੜਾਂ ਦੇ ਵਿੱਚ ਆਪਣੇ ਆਪ ਨੂੰ ਕਬੂਤਰ ਨੇ ਸੁੱਟ ਦਿੱਤਾ। ਇਹ ਸਭ ਕੁਝ ਕਬੂਤਰ ਨੇ ਤਾਂ ਕੀਤਾ ਕਿ ਮੈਂ ਸ਼ਿਕਾਰੀ ਦਾ ਭੋਜਨ ਬਣ ਜਾਵਾਂਗਾ, ਇਹ ਮੈਨੂੰ ਖਾ ਕੇ ਆਪਣੀ ਭੁੱਖ ਜਿਹੜੀ ਆ ਮਿਟਾ ਲੂਗਾ। ਇਹ ਸਭ ਕੁਝ ਉੱਥੇ ਹੁੰਦਾ ਹੋਇਆ ਦੇਖ ਕੇ ਸ਼ਿਕਾਰੀ ਨੇ ਆਪਦੇ ਆਪ ਨੂੰ ਕੋਸਿਆ ਕਿ ਮੈਂ ਏਡਾ ਵੱਡਾ ਇਨਸਾਨ ਤੇ ਮੈਂ ਕਿੰਨੇ ਮਾੜੇ ਕੰਮ ਕਰਦਾ, ਪੰਛੀਆਂ ਨੂੰ ਮਾਰਦਾ, ਇਹ ਛੋਟਾ ਜਿਹਾ ਪੰਛੀ ਕਬੂਤਰ, ਇਹਨੇ ਤਾਂ ਆਪਣੀ ਜਾਨ ਹੀ ਮੈਨੂੰ ਦੇ ਦਿੱਤੀ ਆ, ਮੇਰੀ ਖਾਤਰ ਸਾਰਾ ਕੁਝ ਕੁਰਬਾਨ ਕਰ ਦਿੱਤਾ। ਫਿਰ ਉਹਨੇ ਕਬੂਤਰੀ ਨੂੰ ਆਜ਼ਾਦ ਕੀਤਾ, ਉਹਦੀਆਂ ਅੱਖਾਂ 'ਚ ਹੰਝੂ ਆ ਗਏ। ਪਰ ਕਬੂਤਰੀ ਨੇ ਜਦੋਂ ਦੇਖਿਆ ਕਿ ਉਹਦਾ ਘਰ ਵਾਲਾ ਅੱਗ ਵਿੱਚ ਕੁੱਦ ਗਿਆ, ਉਹ ਵੀ ਉਸੇ ਅੱਗ ਵਿੱਚ ਕੁੱਦ ਗਈ। ਸ਼ਿਕਾਰੀ ਨੇ ਆਪਣੇ ਆਪ ਨੂੰ ਕੋਸਿਆ, ਇੰਨਾ ਪਛਤਾਇਆ, ਕਹਿੰਦਾ ਅੱਜ ਤੋਂ ਬਾਅਦ ਮੈਂ ਇਹਨਾਂ ਜੀਆਂ ਦੀ ਹੱਤਿਆ ਨਹੀਂ ਕਰੂੰਗਾ। ਜਿਹੜੇ ਕਿਸੇ ਬਾਰੇ ਇੰਨਾ ਸੋਚਦੇ ਆ, ਜਿਹੜੇ ਧਰਤੀ 'ਤੇ ਰੌਣਕ ਲਾਉਂਦੇ ਆ, ਇਹਨਾਂ ਨੂੰ ਮੈਂ ਕਦੇ ਨਹੀਂ ਮਾਰਾਂਗਾ। ਇਵੇਂ ਫਿਰ ਉਹਨੇ ਧਰਮ ਕਰਮ ਦੇ ਕਰਮਾਂ ਬਾਰੇ ਕਰਨ ਬਾਰੇ ਸੋਚਿਆ ਕਿ ਅੱਜ ਤੋਂ ਬਾਅਦ ਇਹ ਸਾਰੀਆਂ ਚੀਜ਼ਾਂ ਬੰਦ, ਕਿਉਂਕਿ ਜੇ ਇੱਕ ਪੰਛੀ ਇੰਨਾ ਕੁਝ ਕਰ ਸਕਦੇ ਆ, ਮੈਂ ਬੰਦਾ ਹੋ ਕੇ ਕਿਉਂ ਨਹੀਂ ਕਰ ਰਿਹਾ। ਆਪਣੇ ਆਪ ਨੂੰ ਉਹਨੇ ਸਮਝਾਇਆ, ਅੱਗੇ ਤੋਂ ਤੌਬਾ ਕੀਤੀ, ਅਜਿਹਾ ਨਹੀਂ ਕਰਾਂਗਾ। ਫਿਰ ਉਹ ਸ਼ਿਕਾਰੀ ਕਹਿਣ ਲੱਗਾ, ਭਾਵੇਂ ਕੋਈ ਪਾਪੀ ਬੰਦਾ ਹੋਵੇ, ਉਹਨੂੰ ਆਪਣਾ ਸਰੀਰ ਬਹੁਤ ਪਿਆਰਾ ਹੁੰਦਾ, ਕੋਈ ਵੀ ਇੱਥੇ ਮਰਨਾ ਨਹੀਂ ਚਾਹੁੰਦਾ, ਪਰ ਇਹਨਾਂ ਦੋਵਾਂ ਜੀਆਂ ਨੇ ਦੇਖੋ ਮੇਰੀ ਖਾਤਰ ਆਪਣੇ ਆਪ ਨੂੰ ਅੱਗ ਵਿੱਚ ਸੁੱਟ ਦਿੱਤਾ ਕਿ ਮੈਂ ਇਹਨਾਂ ਨੂੰ ਖਾ ਲੂੰਗਾ, ਪਰ ਮੈਂ ਨਹੀਂ ਖਾਵਾਂਗਾ ਹੁਣ ਇਹਨਾਂ ਨੂੰ। ਅੱਜ ਤੋਂ ਬਾਅਦ ਮੈਂ ਮਾਸ ਖਾਣਾ ਵੀ ਛੱਡਿਆ, ਜੀਆਂ ਦੀ ਹੱਤਿਆ ਕਰਨੀ ਵੀ ਛੱਡੀ, ਸਭ ਗਲਤ ਕੰਮ ਮੈਂ ਛੱਡ ਦੇਵਾਂਗਾ। ਮੈਨੂੰ ਲੱਗਦਾ ਇਹਨਾਂ ਦੀ ਸਜ਼ਾ ਤਾਂ ਹੁਣ ਮੈਨੂੰ ਮਿਲੂਗੀ, ਮੈਂ ਨਰਕਾਂ ਨੂੰ ਜਾਊਂਗਾ, ਪਰ ਅੱਗੇ ਤੋਂ ਮੈਂ ਇਹੋ ਜਿਹਾ ਕੁਝ ਨਹੀਂ ਕਰਾਂਗਾ।
ਉਹ ਸ਼ਿਕਾਰੀ ਜਿਹੜਾ ਸੀ, ਉਹਨੇ ਦੇਖਿਆ ਕਿ ਇੱਕ ਵਿਮਾਨ ਆਇਆ ਅਸਮਾਨ ਦੇ ਵਿੱਚ, ਉਹਦੇ ਵਿੱਚ ਕਬੂਤਰ ਤੇ ਕਬੂਤਰੀ ਦੀ ਰੂਹ ਨੂੰ ਬਿਠਾਇਆ ਗਿਆ ਤੇ ਬੜੇ ਸਤਿਕਾਰ ਦੇ ਨਾਲ ਉਹਨਾਂ ਨੂੰ ਲੈ ਕੇ ਉਹ ਚਲੇ ਗਏ। ਇਹ ਸਾਰੀ ਚੀਜ਼ ਜਦੋਂ ਹੁੰਦੀ ਦੇਖੀ, ਸ਼ਿਕਾਰੀ ਬਾਅਦ ਵਿੱਚ ਸੰਨਿਆਸੀ ਬਣ ਗਿਆ, ਬੈਰਾਗੀ ਸਾਧੂ ਬਣ ਗਿਆ। ਕਿ ਕਰਮਾਂ ਦੀ ਸਜ਼ਾ ਤਾਂ ਬੰਦੇ ਨੂੰ ਮਿਲ ਕੇ ਰਹਿੰਦੀ ਹੈ, ਜਿਹੜੇ ਕਰਮ ਕੀਤੇ ਹੋਣ। ਇੱਕ ਦਿਨ ਇਹਦੀ ਸਮਾਧੀ ਲੱਗੀ ਹੋਈ ਸੀ, ਜੰਗਲ ਨੂੰ ਅਚਨਚੇਤ ਅੱਗ ਲੱਗ ਗਈ, ਇਹਦਾ ਧਿਆਨ ਨਹੀਂ ਸੀ। ਸਿਮਰਨ ਕਰਦਾ ਕਰਦਾ, ਅਭਿਆਸ ਕਰਦਾ ਕਰਦਾ ਇਹ ਸੜ ਕੇ ਰਾਖ ਹੋ ਗਿਆ ਸੀ। ਇਹਨੂੰ ਵੀ ਅੱਗ ਲੱਗ ਗਈ ਸੀ, ਕਿਉਂਕਿ ਕਰਮਾਂ ਦਾ ਚੱਕਰ ਆ ਨਾ, ਇਹ ਮੁੜਦੇ ਆ। ਕੀਤੇ ਹੋਏ ਕਰਮਾਂ ਕਰਕੇ ਹੀ ਬੰਦੇ ਨੂੰ ਦੁੱਖ, ਕੀਤੇ ਹੋਏ ਕਰਮਾਂ ਕਰਕੇ ਬੰਦੇ ਨੂੰ ਸੁੱਖ ਮਿਲਦੇ ਆ। ਕਰਮਾਂ ਕਰਕੇ ਆਪਾਂ ਰੱਬ ਦੇ ਨੇੜੇ, ਕਰਮਾਂ ਕਰਕੇ ਆਪਾਂ ਰੱਬ ਤੋਂ ਦੂਰ ਹੋ ਜਾਂਦੇ ਆ। ਇਹ ਛੋਟੀਆਂ-ਛੋਟੀਆਂ ਭਾਵੇਂ ਗੱਲਾਂ ਨੇ, ਪਰ ਇਹਨਾਂ ਦੇ ਅਰਥ ਬੜੇ ਵੱਡੇ ਆ। ਕੁਝ ਲੋਕ ਆ ਜਿਹੜੇ ਕਰਮਾਂ ਨੂੰ ਨਹੀਂ ਮੰਨਦੇ, ਤਾਂ ਉਹ ਮੂਰਖ ਲੋਕ ਆ, ਕਿਉਂਕਿ ਗੁਰਬਾਣੀ ਵਿੱਚ ਲਿਖਿਆ ਹੈ ਕਿ ਕਰਮਾਂ ਕਰਕੇ ਹੀ ਦੁੱਖ ਆ, ਕਰਮਾਂ ਕਰਕੇ ਸੁੱਖ ਆ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਕਰਮਾਂ ਕਰਕੇ ਆਪਾਂ ਰੱਬ ਦੇ ਨੇੜੇ ਹੋ ਜਾਂਦੇ ਆ, ਕਰਮਾਂ ਕਰਕੇ ਹੀ ਔਗਣਾਂ ਕਰਕੇ ਰੱਬ ਤੋਂ ਦੂਰ ਹੋ ਜਾਂਦੇ ਆ। ਗੁਣ ਸਾਨੂੰ ਰੱਬ ਦੇ ਨੇੜੇ ਲੈ ਕੇ ਜਾਂਦੇ ਆ। ਉਹ ਕਬੂਤਰ ਤੇ ਕਬੂਤਰੀ ਵਿੱਚ ਗੁਣ ਸੀਗੇ ਇੱਕ ਪੰਛੀ ਹੋ ਕੇ, ਪਰ ਅੱਜ ਦੇ ਬੰਦੇ ਵਿੱਚ ਦਇਆ ਹੈ ਨਹੀਂ, ਤਰਸ ਹੈ ਨਹੀਂ। ਲੋਕਾਂ ਦੇ ਘਰੇ ਪੱਥਰ ਲੱਗੇ ਹੋਏ ਆ, ਉਹਨਾਂ ਦੇ ਦਿਲ ਵੀ ਪੱਥਰ ਦੇ ਹੋ ਚੁੱਕੇ ਆ। ਇਹ ਕਹਾਣੀ ਤੋਂ ਜਿਹੜੀ ਸਾਨੂੰ ਸਿੱਖਿਆ ਮਿਲਦੀ ਉਹ ਇਹੀ ਆ ਕਿ ਬੰਦੇ ਵਿੱਚ ਦਇਆ ਹੋਣੀ ਜ਼ਰੂਰੀ ਆ, ਪਰਉਪਕਾਰ ਕਰਨਾ ਬੜਾ ਜ਼ਰੂਰੀ ਆ। ਕਿਸੇ ਦੀ ਜਾਨ ਲੈਣੀ ਬੜੀ ਸੌਖੀ ਆ, ਪਰ ਕਿਸੇ ਦੀ ਜਾਨ ਬਚਾਉਣੀ ਬੜੀ ਔਖੀ ਆ। ਇਸ ਕਰਕੇ ਜਾਨ ਲੈਣ ਵਾਲਾ ਨਹੀਂ, ਜਾਨ ਬਚਾਉਣ ਵਾਲਾ ਵੱਡਾ ਹੁੰਦਾ। ਘਰ ਵਿੱਚ ਆਏ ਮਹਿਮਾਨਾਂ ਦੀ ਸਾਨੂੰ ਸੇਵਾ ਕਰਨੀ ਚਾਹੀਦੀ ਆ। ਇਹ ਧੌਲ ਧਰਮ ਦਇਆ ਕਾ ਪੂਤ, ਇਹ ਜਿਹੜਾ ਧਰਮ ਆ ਇਹ ਦਇਆ ਦਾ ਪੁੱਤਰ ਆ। ਪਹਿਲੇ ਪਿਆਰੇ ਦਾ ਨਾਮ ਵੀ ਭਾਈ ਦਇਆ ਸਿੰਘ ਆ, ਦੂਜੇ ਪਿਆਰੇ ਦਾ ਨਾਮ ਧਰਮ ਸਿੰਘ ਆ। ਇਹ ਸਾਰੀਆਂ ਚੀਜ਼ਾਂ ਦੇ ਕੋਈ ਨਾ ਕੋਈ ਨਾਮਾਂ ਦੇ ਵੀ ਰਹੱਸ ਹੁੰਦੇ ਆ, ਪਰ ਅਸੀਂ ਸਮਝ ਨਹੀਂ ਪਾਉਂਦੇ। ਤਾਂ ਇਸ ਤਰ੍ਹਾਂ ਉਹਨੂੰ ਫਿਰ ਸਜ਼ਾ ਵੀ ਮਿਲ ਗਈ ਆਪਣੇ ਕੀਤੇ ਕਰਮਾਂ ਦੀ, ਪਰ ਉਹਨੇ ਆਪਣੇ ਜੀਵਨ ਵਿੱਚ ਅੰਤਮ ਸਮੇਂ ਸੁਧਾਰ ਲਿਆਂਦਾ, ਇਸ ਕਰਕੇ ਰੱਬ ਨੇ ਉਹਨੂੰ ਮਾਫ ਕਰ ਦਿੱਤਾ। ਤਾਂ ਸਾਨੂੰ ਵੀ ਆਪਣਾ ਜੀਵਨ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ ਵੀ ਸਾਡੇ ਕਰਕੇ ਕਿਸੇ ਨੂੰ ਤਕਲੀਫ ਹੋਵੇ, ਦੁੱਖ ਹੋਵੇ। ਨਿੱਕੇ ਨਿੱਕੇ ਪੰਛੀ ਹਨ, ਬੋਟ ਆ, ਸਾਨੂੰ ਇਹਨਾਂ ਦੇ ਜੀਵਨ ਤੋਂ ਸਿੱਖਿਆ ਲੈਣੀ ਚਾਹੀਦੀ ਆ ਤੇ ਸਾਡੇ ਵਿੱਚ ਦਇਆ ਇਹ ਜਿਹੜਾ ਗੁਣ ਆ ਬਹੁਤ ਵੱਡਾ ਹੋਣਾ ਚਾਹੀਦਾ। ਗੁਰੂ ਸਾਹਿਬ ਅੱਗੇ ਅਰਦਾਸ ਕਰੀਏ ਕਿ ਸਾਡੇ ਅੰਦਰ ਵੀ ਤਰਸ ਦੀ ਭਾਵਨਾ ਪੈਦਾ ਹੋਵੇ। ਜੇਕਰ ਅਸੀਂ ਇਹ ਸਾਰੀਆਂ ਚੀਜ਼ਾਂ ਕਰਦੇ ਹਾਂ, ਜੋ ਸ਼ਿਕਾਰੀ ਕਰਦਾ ਸੀ ਜੀਆਂ ਦੀ ਹੱਤਿਆ, ਤਾਂ ਸਾਨੂੰ ਇਹਨਾਂ ਚੀਜ਼ਾਂ ਤੋਂ ਆਪਣੇ ਆਪ ਨੂੰ ਰੋਕਣਾ ਚਾਹੀਦਾ। ਗੁਰੂ ਸਾਹਿਬ ਅੱਗੇ ਅਰਦਾਸ ਕਰਨੀ ਚਾਹੀਦੀ ਆ। ਜੀਵਨ ਇੱਕ ਵਾਰੀ ਮਿਲਿਆ, ਵਾਰ-ਵਾਰ ਇਹ ਮਾਨਸ ਦੇਹੀ ਮਨੁੱਖਾ ਜਨਮ ਨਹੀਂ ਮਿਲਦਾ, ਇਹ ਬੜਾ ਦੁਰਲੱਭ ਆ। ਆਓ ਗੁਰੂ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਫਤਿਹ ਬੁਲਾਈਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।